ਠੇਕੇਦਾਰੀ ਸਿਸਟਮ ਦੇ ਖਿਲਾਫ ਪਿਛਲੇ ਸੱਤ ਮਹੀਨੇ ਤੋਂ ਮੁੱਖ ਮੰਤਰੀ ਭਗਵੰਤ ਮਾਨ ਦੀ ਸੰਗਰੂਰ ਰਿਹਾਇਸ਼ ਦੇ ਨੇੜੇ ਧਰਨਾ ਲਗਾ ਕੇ ਬੈਠੇ ਪੱਲੇਦਾਰ ਮਜ਼ਦੂਰਾਂ ਵੱਲੋਂ ਅੱਜ ਸੂਬਾ ਪ੍ਰਧਾਨ ਸਿੰਦਰਪਾਲ ਸਿੰਘ ਬਰਨਾਲਾ ਦੀ ਅਗਵਾਈ ਵਿੱਚ ਪੰਜਾਬ ਸਰਕਾਰ ਅਤੇ ਫੂਡ ਸਪਲਾਈ ਵਿਭਾਗ ਦੇ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਕਰ ਰੋਸ ਧਰਨਾ ਲਗਾਇਆ ਗਿਆ। ਇਸ ਮੌਕੇ ਧਰਨੇ ਨੂੰ ਸੰਬੋਧਨ ਕਰਦਿਆਂ ਜਥੇਬੰਦੀ ਦੇ ਵੱਖ-ਵੱਖ ਆਗੂਆਂ ਨੇ ਆਮ ਆਦਮੀ ਪਾਰਟੀ ਵੱਲੋਂ ਚੋਣਾਂ ਦੌਰਾਨ ਕੀਤੇ ਵਾਅਦੇ ਅਨੁਸਾਰ ਪੱਲੇਦਾਰ ਮਜ਼ਦੂਰਾਂ ਦੀਆਂ ਮੰਗਾਂ ਨਾ ਮੰਨੇ ਜਾਣ ਅਤੇ ਪਿਛਲੀਆਂ ਸਰਕਾਰਾਂ ਵਾਂਗ ਟਾਲ ਮਟੋਲ ਦੀ ਨੀਤੀ ਅਪਣਾਉਣ ਤੇ ਪੰਜਾਬ ਸਰਕਾਰ ਅਤੇ ਫੂਡ ਸਪਲਾਈ ਵਿਭਾਗ ਨੂੰ ਅਗਲੇ ਬਹੱਤਰ ਘੰਟੇ ਦਾ ਅਲਟੀਮੇਟਮ ਦਿੰਦਿਆਂ ਕਿਹਾ ਕਿ ਜੇਕਰ ਸਰਕਾਰ ਨੇ ਪੱਲੇਦਾਰ ਮਜ਼ਦੂਰਾਂ ਨੂੰ ਸਿੱਧੀ ਅਦਾਇਗੀ ਦਾ ਨੋਟੀਫਿਕੇਸ਼ਨ ਨਾ ਜਾਰੀ ਕੀਤਾ ਤਾਂ ਉਹ ਤਿੱਖਾ ਸੰਘਰਸ਼ ਵਿੱਢਣਗੇ। ਇਸ ਦੌਰਾਨ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਜਥੇਬੰਦੀ ਦੇ ਆਗੂਆਂ ਨੇ ਫੂਡ ਸਪਲਾਈ ਮੰਤਰੀ ਲਾਲ ਸਿੰਘ ਕਟਾਰੂਚੱਕ ਉੱਤੇ ਗੰਭੀਰ ਆਰੋਪ ਲਗਾਉਂਦੇ ਹੋਏ ਕੀ ਕੁਝ ਕਿਹਾ, ਆਓ ਤੁਸੀਂ ਵੀ ਸੁਣੋ।
ਸਾਡੀਆਂ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ। ਏਜੰਸੀਆਂ ਵਿੱਚੋਂ ਠੇਕੇਦਾਰ ਸਿਸਟਮ ਬੰਦ ਕਰੋ, ਬੰਦ ਕਰੋ, ਬੰਦ ਕਰੋ। ਸਾਡੀਆਂ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ। ਨਵੀਂ ਪਾਲਿਸੀ ਰੱਦ ਕਰੋ, ਰੱਦ ਕਰੋ, ਰੱਦ ਕਰੋ। ਠੇਕੇਦਾਰ ਸਿਸਟਮ ਬੰਦ ਕਰੋ, ਬੰਦ ਕਰੋ। ਮੁਰਦਾਬਾਦ।
ਨਾਮ ਮੋਹਨ ਸਿੰਘ ਹੈ ਜੀ।
ਮੋਹਨ ਸਿੰਘ ਜੀ, ਅੱਜ ਸਰਕਾਰ ਵਿਰੁੱਧ ਨਾਅਰੇਬਾਜ਼ੀ ਕਰ ਰਹੇ ਹੋ ਕਰ ਰਹੇ ਹੋ ਕਿੰਨੇ ਦਿਨਾਂ ਤੋਂ ਤੁਹਾਨੂੰ ਸੰਘਰਸ਼ ਲੜ ਰਹੇ ਹੋ?
ਅਸੀਂ ਜੀ ਸੱਤ ਜਨਵਰੀ ਤੋਂ ਲੈ ਕੇ ਜੋ ਇਹ ਸੰਘਰਸ਼ ਉਲੀਕ ਰਹੇ ਹੈ, ਇਹ ਇਹ ਸੱਤ ਜਥੇਬੰਦੀਆਂ ਦਾ ਜਿਹੜੇ ਏਕਤਾ ਦੇ ਨਾਲ ਸੰਘਰਸ਼ ਚੱਲ ਰਿਹਾ ਸੀ। ਅੱਜ ਜੇ ਉਹ ਪ੍ਰੋਗਰਾਮ ਅਸੀਂ ਪੰਜਾਬ ਸਰਕਾਰ ਦੇ ਵਿਰੁੱਧ ਉਲੀਕ ਰਹੇ ਆ, ਇਹ ਕੱਲੀ ਪੰਜਾਬ ਪ੍ਰਦੇਸ਼ ਪੱਲੇਦਾਰ ਮਜ਼ਦੂਰ ਯੂਨੀਅਨ ਅੱਜ ਸੰਘਰਸ਼ ਦਾ ਜਿਹੜਾ ਰਸਤਾ ਅਪਣਾ ਰਹੀ ਹੈ, ਜਿਹਦੇ ਕਮਾਨ ਸਿੰਦਰਪਾਲ ਜੀ ਪ੍ਰਧਾਨ ਜੀ ਕਰ ਰਹੇ ਨੇ। ਪਰ ਸਾਡੀ ਮਜਬੂਰੀ ਹੈ, ਸੱਤ ਮਹੀਨੇ ਦਾ ਸਮਾਂ ਬੀਤ ਚੁੱਕਿਆ, ਜਿਹਦੇ ਵਿੱਚ ਹਰ ਵਾਰੀ ਸਾਨੂੰ ਪ੍ਰਸ਼ਾਸਨ ਵੱਲੋਂ, ਮੰਤਰੀ ਸਾਹਿਬਾਨਾਂ ਵੱਲੋਂ ਵਿਸ਼ਵਾਸ ਦੇ ਵਿੱਚ ਲੈ ਕੇ ਕਿਹਾ ਜਾਂਦਾ ਸੀ ਕਿ ਤੁਹਾਡੇ ਜੋ ਰੇਟ ਹੈ ਉਹ ਫਿਕਸ ਕਰ ਦਿੱਤੇ ਜਾਣਗੇ, ਜਿਹਦਾ ਰੇਟ ਸਾਢੇ ਚਾਰ ਤੋਂ ਪੰਜ ਰੁਪਏ ਪ੍ਰਤੀ ਬੋਰੀ ਹੋਏਗਾ। ਪਰੰਤੂ ਤੇਰਾਂ ਤਰੀਕ ਨੂੰ ਜਦੋਂ ਮੀਟਿੰਗ ਠੇਕੇਦਾਰਾਂ ਨਾਲ ਹੋਈ ਹੈ ਤਾਂ ਉਦੋਂ ਇਹ ਸਾਰਾ ਸਿਸਟਮ ਚੇਂਜ ਹੋ ਗਿਆ। ਅਸੀਂ ਫੂਡ ਸਪਲਾਈ ਮੰਤਰੀ ਲਾਲ ਚੰਦ ਕਟਾਰੂ ਚੱਕ ਜੀ ਨੂੰ ਜਦੋਂ ਬਾਈ ਤਰੀਕ ਨੂੰ ਮਿਲਦੇ ਆ ਤਾਂ ਉਹਨਾਂ ਦੀ ਵਰਡਿੰਗ ਕੀ ਹੈ ਕਿ ਮੈਂ ਜਿਹੜਾ ਪੰਜਾਬ ਦਾ ਮਜ਼ਦੂਰ ਹੈ ਉਹਨੂੰ ਜਾਣਦਾ ਹੀ ਨਹੀਂ। ਇਸ ਗੱਲ ਤੋਂ ਪਤਾ ਲੱਗਦਾ ਕਿ ਅੱਜ ਜੋ ਪੰਜਾਬ ਸਰਕਾਰ ਹੈ, ਪੰਜਾਬ ਸਰਕਾਰ ਦਾ ਫੂਡ ਸਪਲਾਈ ਮੰਤਰੀ ਹੈ, ਇਹ ਪੰਜਾਬ ਸਰਕਾਰ ਕਹਿੰਦੀ ਸੀ ਕਿ ਜੋ ਕਾਂਗਰਸ ਸਰਕਾਰ ਵੇਲੇ ਟੈਂਡਰ ਘਟਾਲਾ ਹੋਇਆ ਸੀ, ਜੋ ਮਿਨਿਸਟਰ ਸੀਗੇ ਭਾਰਤ ਭੂਸ਼ਣ ਆਸੂ ਜੀ, ਕਿ ਉਹ ਦੋ ਹਜ਼ਾਰ ਰੁਪਇਆ ਟੈਂਡਰ ਘੁਟਾਲਾ ਕਰ ਗਏ ਨੇ। ਪਰ ਜਿਹੜੀ ਵਰਡਿੰਗ ਫੂਡ ਸਪਲਾਈ ਮੰਤਰੀ ਲਾਲ ਚੰਦ ਕਟਾਰੂ ਚੱਕ ਦੀ ਸੀਗੀ ਕਿ ਮੈਂ ਮਜ਼ਦੂਰ ਜਥੇਬੰਦੀਆਂ ਨੂੰ ਜਾਣਦਾ ਨਹੀਂ, ਅਸੀਂ ਕਹਿੰਦੇ ਆ ਕਿ ਉਹ ਚਾਲੀ ਹਜ਼ਾਰ ਕਰੋੜ ਰੁਪਏ ਦਾ ਘਟਾਲਾ ਕਰ ਗਿਆ, ਜਿਹੜਾ ਕਿ ਲੇਬਰਾਂ ਨੂੰ ਸਿੱਧਾ ਕੰਮ ਦੇਣ ਦੀ ਪ੍ਰਪੋਜ਼ਲ ਤਿਆਰ ਹੋ ਗਈ ਸੀ। ਉਹਨੇ ਚਾਲੀ ਹਜ਼ਾਰ ਕਰੋੜ ਦੇ ਵਿੱਚ ਇਹ ਲੇਬਰ ਦੀ ਪ੍ਰਪੋਜ਼ਲ ਰੱਦ ਕਰਕੇ ਠੇਕੇਦਾਰਾਂ ਨੂੰ ਕੰਮ ਦੇਣ ਦੀ ਜਿਹੜੀ ਨੀਤੀ ਬਣਾ ਲਈ ਹੈ। ਇਸ ਕਰਕੇ ਅਸੀਂ ਅੱਜ ਇੱਥੋਂ ਵੱਡੇ ਸੰਘਰਸ਼ ਦੀ ਚੇਤਾਵਨੀ ਪੰਜਾਬ ਸਰਕਾਰ ਨੂੰ ਦਿੰਦੇ ਆ। ਜੇਕਰ ਬਹੱਤਰ ਘੰਟੇ ਦੇ ਵਿੱਚ ਪੰਜਾਬ ਸਰਕਾਰ ਨੇ ਪਾਲਿਸੀ ਰੱਦ ਕਰਕੇ ਸਿੱਧਾ ਭੁਗਤਾਨ, ਸਿੱਧਾ ਪੈਸਾ ਮਜ਼ਦੂਰਾਂ ਨੂੰ ਨਾ ਦਿੱਤਾ, ਵਾਅਦੇ ਦੇ ਮੁਤਾਬਕ ਜੋ ਉਹਨਾਂ ਨੇ ਸਾਢੇ ਚਾਰ ਰੁਪਏ ਲੋਡਿੰਗ ਤੇ ਸਾਢੇ ਪੰਜ ਰੁਪਏ ਸਟੈਕਿੰਗ ਦਾ ਵਾਅਦਾ ਸਾਡੇ ਨਾਲ ਕੀਤਾ ਸੀ, ਜੇਕਰ ਇਹ ਨਾ ਲਾਗੂ ਕੀਤਾ ਤਾਂ ਅਸੀਂ ਬਹੱਤਰ ਘੰਟੇ ਤੋਂ ਬਾਅਦ ਕੋਈ ਵੀ ਪ੍ਰੋਗਰਾਮ, ਕੋਈ ਵੱਡਾ ਸੰਘਰਸ਼ ਉਲੀਕਣ ਲਈ ਮਜਬੂਰ ਹੋ ਜਾਵਾਂਗੇ, ਜਿਹਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਤੇ ਫੂਡ ਸਪਲਾਈ ਮਹਿਕਮੇ ਚੰਡੀਗੜ੍ਹ ਦੀ ਹੋਏਗੀ। ਦੋ ਸੌ ਦਿਨਾਂ ਤੋਂ ਉੱਪਰ ਹੋ ਚੁੱਕਿਆ, ਪਰ ਪੰਜਾਬ ਸਰਕਾਰ ਦੇ ਕੰਨ ਦੇ ਜੂੰ ਨਹੀਂ ਸਰਕੀ। ਜਦੋਂ ਇਲੈਕਸ਼ਨ ਸੀ, ਇਲੈਕਸ਼ਨ ਦੇ ਵਿੱਚ ਬੜੇ ਸਾਨੂੰ ਤਰੀਕੇ ਨਾਲ ਇੰਨੇ ਨਰਮ ਹੋ ਕੇ ਕਹਿੰਦੇ ਸੀ ਕਿ ਤੁਸੀਂ ਇੱਕ ਵਾਰੀ ਸਾਡੀ ਜਿਹੜੀ ਗੱਲ ਸੁਣੋ, ਵੋਟਾਂ ਪਾਓ, ਪਰ ਇਹ ਭੁੱਲ ਚੁੱਕੀ ਹੈ ਭਗਵੰਤ ਮਾਨ ਸਰਕਾਰ ਕਿ ਚਾਰ ਜਿਮਨੀ ਚੋਣਾਂ ਹੋਰ ਨੇ, ਭਾਵੇਂ ਉਹ ਗਿੱਦੜਬਾਹੇ ਦੀ ਹੋਏ ਜਾਂ ਬਰਨਾਲੇ ਦੀ ਹੋਏ। ਉਸ ਸਮੇਂ ਤਾਂ ਅਸੀਂ ਇਹਨਾਂ ਦੇ ਵਿਸ਼ਵਾਸ ਦੇ ਵਿੱਚ ਆ ਗਏ ਸੀ, ਹੁਣ ਅਸੀਂ ਹਰ ਜਗ੍ਹਾ ਵਿਰੋਧ ਕਰਾਂਗੇ।
ਐਮਪੀ ਚੋਣਾਂ 'ਚ ਤੁਹਾਨੂੰ ਲਾਰਾ ਲਾਇਆ ਗਿਆ ਤਾਂ ਕਰਕੇ ਵੋਟਾਂ ਲੰਘ ਜਾਣ।
ਬਹੁਤ ਵੱਡਾ ਲਾਰਾ ਲਾਇਆ ਗਿਆ ਜੀ, ਸਾਨੂੰ ਭਰੋਸੇ ਦੇ ਵਿੱਚ ਲੈ ਲਿਆ ਵੀ ਤੁਹਾਨੂੰ ਇਹ ਤਾਂ ਚੋਣ ਜਾਬਤੇ ਕਰਕੇ ਪ੍ਰੋਬਲਮ ਆ ਰਹੀ ਆ, ਦੋ ਜੁਲਾਈ ਤੋਂ ਬਾਅਦ ਨਾਲ ਦੀ ਨਾਲ ਤੁਹਾਨੂੰ ਅਸੀਂ ਉਹ ਨੋਟੀਫਿਕੇਸ਼ਨ ਦੀ ਕਾਪੀ ਜਾਰੀ ਕਰ ਦਿਆਂਗੇ। ਜੋ ਪੈਂਤੀ ਸਾਲਾਂ ਦੇ ਵਿੱਚ, ਚਾਲੀਆਂ ਦੇ ਵਿੱਚ ਤੁਹਾਡਾ ਕਿਸੇ ਸਰਕਾਰ ਨੇ ਕੰਮ ਨਹੀਂ ਕਰਿਆ, ਇਹ ਪਹਿਲੇ ਪੰਨੇ ਤੇ ਨਾਂ ਲਿਖਿਆ ਜਾਏਗਾ ਕਿ ਆਮ ਆਦਮੀ ਪਾਰਟੀ ਨੇ ਮਜ਼ਦੂਰਾਂ ਨਾਲ ਵਾਅਦਾ ਕੀਤਾ ਸੀ ਤੇ ਉਹ ਵਾਅਦਾ ਪੂਰਾ ਕਰ ਦਿੱਤਾ। ਹੁਣ ਅਸੀਂ ਇਹਨਾਂ ਦੇ ਵਿਸ਼ਵਾਸ ਦੇ ਵਿੱਚ ਨਹੀਂ ਆਵਾਂਗੇ। ਜਿਹੜਾ ਇਹ ਇਹਨਾਂ ਦੇ ਮਿਨਿਸਟਰ ਜਾਂ ਫੂਡ ਸਪਲਾਈ ਵਿਭਾਗ ਜਿਹੜਾ ਕਿ ਚੰਡੀਗੜ੍ਹ ਉਨਤਾਲੀ ਦੇ ਵਿੱਚ ਹੈ, ਅਫਸਰਸ਼ਾਹੀ ਭਰੋਸੇ ਦੇ ਵਿੱਚ ਲੈ ਲੈਂਦੀ ਹੈ, ਜਿੰਨਾ ਚਿਰ ਇਹ ਨੋਟੀਫਿਕੇਸ਼ਨ ਦੀ ਕਾਪੀ ਜਾਰੀ ਨਹੀਂ ਕਰਨਗੇ, ਇੰਨਾ ਚਿਰ ਅਸੀਂ ਇਹਨਾਂ ਦੇ ਭਰੋਸੇ ਦੇ ਵਿੱਚ ਨਹੀਂ ਆਵਾਂਗੇ।
ਛਿੰਦਾ ਸਿੰਘ ਜੀ ਸਰਦੂਲਗੜ੍ਹ ਜੀ।
ਸਿੰਦਰ ਸਿੰਘ ਜੀ, ਕੀ ਪ੍ਰੋਬਲਮ ਅੱਜ ਜਿਹੜਾ ਤੁਸੀਂ ਨਾਅਰੇਬਾਜ਼ੀ ਕਰ ਰਹੇ ਹੋ? ਸੰਘਰਸ਼ ਤਾਂ ਕਾਫੀ ਲੰਮੇ ਸਮੇਂ ਤੋਂ ਚੱਲ ਰਿਹਾ, ਕਿੰਨੇ ਦਿਨ ਹੋ ਗਏ?
ਸਾਡੇ ਦੋ ਸੌ ਤਿੰਨ ਦਿਨ ਹੋ ਗਏ ਜੀ ਧਰਨੇ ਤੇ ਬੈਠਿਆਂ ਨੂੰ। ਸਾਡੀ ਇੱਕੋ ਇੱਕ ਲੜਾਈ ਸੀ ਜੀ, ਅਸੀਂ ਪੈਂਤੀ ਚਾਲੀ ਸਾਲਾਂ ਤੋਂ ਇੱਕੋ ਲੜਾਈ ਲੜਦੇ ਆ ਰਹੇ ਹਾਂ ਕਿ ਇੱਕ ਪੰਜਾਬ ਦੀ ਫੂਡ ਏਜੰਸੀ ਵਿੱਚ ਠੇਕੇਦਾਰੀ ਸਿਸਟਮ ਹੈ, ਜਿਹੜਾ ਠੇਕੇਦਾਰ ਟੈਂਡਰ ਪਾ ਕੇ ਆ ਜਾਂਦਾ, ਜੇ ਉਹ ਸਰਕਾਰ ਤੋਂ ਸਾਢੇ ਚਾਰ ਰੁਪਏ ਲੈਂਦਾ ਹੈ, ਮਜ਼ਦੂਰਾਂ ਨੂੰ ਅੱਗੇ ਦੋ ਰੁਪਏ ਰੇਟ ਦਿੰਦਾ ਹੈ। ਇਹੋ ਜਿਹੜਾ ਮਜ਼ਦੂਰ ਦਾ ਸ਼ੋਸ਼ਣ ਹੋ ਰਿਹਾ। ਇੱਕੋ ਇੱਕ ਸਾਡੀ ਇਹੋ ਲੜਾਈ ਸੀ ਵੀ ਜੋ ਕੇਂਦਰ ਸਰਕਾਰ ਦੇ ਰਿਹਾ ਉਹ ਪੰਜਾਬ ਸਰਕਾਰ ਵਿਚੋਲਾ ਸਾਈਡ ਤੇ ਕਰਕੇ ਸਾਨੂੰ ਸਿੱਧਾ ਰੇਟ ਦਿੱਤਾ ਜਾਵੇ, ਇੱਕੋ ਇੱਕ ਮੰਗ ਸੀ। ਪਰ ਜਿਸ ਤਰ੍ਹਾਂ ਅਨਾਜ ਫਸਲ ਦਾ ਛੇ ਮਹੀਨਿਆਂ ਬਾਅਦ ਰੇਟ ਤੈਅ ਕੀਤਾ ਜਾਂਦਾ ਹੈ, ਸਾਡਾ ਦੋ ਸਾਲ ਬਾਅਦ ਕੇਂਦਰ ਫਿਕਸ ਰੇਟ ਕਰ ਦਿੰਦਾ ਹੈ। ਜੇ ਪਹਿਲਾਂ ਸਾਡਾ ਡੇਢ ਸੌ ਪਰਸੈਂਟ ਤੇ ਰੇਟ ਹੁੰਦਾ ਸੀ, ਪੰਜਾਬ ਸਰਕਾਰ ਨੇ ਇੱਕ ਸੌ ਵੀਹ ਤੋਂ ਪੱਕਾ ਬੰਨਤਾ, ਫਿਰ ਕੇਂਦਰ ਸਰਕਾਰ ਨੇ ਪੱਚੀ ਪਰਸੈਂਟ ਵਧਾਇਆ, ਇਹਨਾਂ ਨੇ ਪਚੱਤਰ ਤੇ ਲਿਆਂਦਾ। ਫਿਰ ਕੇਂਦਰ ਸਰਕਾਰ ਨੇ ਪੰਜਾਹ ਵਧਾਇਆ, ਇਹਨਾਂ ਨੇ ਰੇਟ ਥੱਲੇ ਕਰਤਾ। ਹੁਣ ਕਿ ਸਾਡੇ ਜਿਹੜੇ ਪੰਜਾਹ ਪਰਸੈਂਟ ਤੋਂ ਹੁਣ ਇਹਨਾਂ ਨੇ ਤੀਹ ਪਰਸੈਂਟ ਦੇ ਨਾਲ ਰੇਟ ਉਹ ਜਿਹੜੇ ਬਣਾਏ ਨੇ, ਉਹ ਸਾਡੇ ਬਹੁਤ ਰੇਟ ਘੱਟ ਨੇ।
ਇਹਦਾ ਮਤਲਬ ਸਰਕਾਰ ਕਹਿੰਦੀ ਹੈ, ਪੰਜਾਬ ਸਰਕਾਰ, ਵੀ ਮਹਿੰਗਾਈ ਘਟ ਗਈ ਤੁਹਾਡੇ, ਤਾਂ ਕਰਕੇ ਵਜਨ ਘਟਾਇਆ।
ਹਾਂਜੀ ਹਾਂਜੀ ਜਿਹੜੀ ਪੰਜਾਬ ਸਰਕਾਰ ਨੇ ਢਾਈ ਸਾਲ ਹੋ ਗਏ ਸਰਕਾਰ ਆਮ ਆਦਮੀ ਪਾਰਟੀ ਦੀ ਬਣੀ, ਆਮ ਆਦਮੀ ਪਾਰਟੀ ਅਸੀਂ ਆ ਜਿਹੜੇ ਮਜ਼ਦੂਰ ਅੱਜ ਧਰਨੇ ਤੇ ਬੈਠੇ ਆ, ਸਾਡੇ ਪ੍ਰਤੀ ਇੱਕ ਵੀ ਸ਼ਬਦ ਅੱਜ ਤੱਕ ਮਜ਼ਦੂਰ ਪ੍ਰਤੀ ਨਹੀਂ ਬੋਲਿਆ ਗਿਆ ਜੀ। ਅਸੀਂ ਜਿਹੜਾ ਇਹ ਧਰਨਾ ਜਿਹੜਾ ਦੋ ਉਹ ਤਿੰਨ ਦਿਨ ਹੋ ਗਏ ਨੇ ਸੱਪਾਂ ਦੀ ਸਿਰੇ ਤੇ ਬੈਠੇ ਆ। ਸਾਡੇ ਪਿੱਛੇ ਇੱਕ ਦਿਨ ਝੁੱਗੀ ਨੂੰ ਅੱਗ ਵੀ ਲੱਗ ਗਈ, ਉਹ ਕਿਸੇ ਨੇ ਸ਼ਾਇਦ ਸ਼ਰਾਰਤ ਕਰਤੀ ਵੀ ਇਹਨਾਂ ਦਾ ਜਿਹੜਾ ਧਰਨਾ ਫੇਲ ਕੀਤਾ ਜਾਵੇ। ਪਰ ਅਸੀਂ ਸਾਡੇ ਜੋ ਵਰਕਰ ਨੇ, ਬਹੁਤ ਇਹਨਾਂ ਵਰਕਰਾਂ 'ਚ ਜੋਸ਼ ਹੈ, ਅਸੀਂ ਹੁਣ ਸੰਘਰਸ਼ ਲਈ ਤਿਆਰ ਹਾਂ। ਸਾਨੂੰ ਬਸ ਅਗਲਾ ਐਕਸ਼ਨ ਦੇਖੋ, ਬਹੱਤਰ ਘੰਟੇ ਦਾ ਪ੍ਰਧਾਨ ਜੀ ਦੇ ਗਏ ਵੀ ਉਸ ਤੋਂ ਬਾਅਦ ਅਲਟੀਮੇਟਮ ਹੈ।
ਅ- ਅਗਲਾ ਐਕਸ਼ਨ ਤੁਹਾਡਾ ਦੱਸੋ।
ਜੇ ਬਹੱਤਰ ਘੰਟੇ ਵਿੱਚ ਸਾਡੀਆਂ ਮੰਗਾਂ ਪ੍ਰਤੀ ਇਹ ਗੌਰ ਕਰਦੇ ਹੈ, ਨਹੀਂ ਤਾਂ ਜਿਹੜੀ ਪਾਲਿਸੀ ਬਣਾਈ ਹੈ ਬਹੁਤ ਮਜ਼ਦੂਰ ਮਾਰੂ ਪਾਲਿਸੀ ਹੈ। ਸਾਨੂੰ ਦਸ ਸਾਲਾਂ ਦੇ ਜਿਹੜੇ ਰੇਟ ਮਿਲ ਰਹੇ ਸੀ ਅਕਾਲੀ ਭਾਜਪਾ ਸਰਕਾਰ ਵਿੱਚ, ਉਹ ਰੇਟ ਹੀ ਅੱਜ ਮਿਲ ਰਹੇ ਨੇ। ਇਸ ਤੋਂ ਬਾਅਦ ਰੇਟ ਕੋਈ ਜਮ੍ਹਾਂ ਨਹੀਂ ਵਧਾਇਆ ਗਿਆ।
ਆਮ ਆਦਮੀ ਪਾਰਟੀ ਤੋਂ ਜਿਹੜਾ ਅਲਟੀਮੇਟਮ ਦਿੱਤਾ, ਕਿੰਨੀ ਕੁ ਉਮੀਦ ਆ ਵੀ ਤੁਹਾਡਾ ਹੱਲ?
ਦੇਖੋ ਜੀ, ਇਹ ਤਾਂ ਢਾਈ ਸਾਲ ਹੋ ਗਏ ਇਹਨਾਂ ਨੂੰ। ਸਾਡਾ ਜਦੋਂ ਸਰਕਾਰ ਬਣੀ ਸੀ ਉਦੋਂ ਹੀ ਸਾਡਾ ਸਿਸਟਮ ਖਤਮ ਕਰ ਦੇਣਾ ਚਾਹੀਦਾ ਹੈ। ਆਸ ਨਹੀਂ ਲੱਗਦੀ ਜੀ, ਇਹ ਸਰਕਾਰ ਜਿਹੜੀ ਹੈ ਨਾ ਬਹੁਤ ਉਹਦਾ ਨਾਲ ਕਿ ਸਾਡੇ ਮਜ਼ਦੂਰ ਮਾਰੂ ਸਰਕਾਰ ਹੈ, ਸਾਡੀਆਂ ਮੰਗਾਂ ਪ੍ਰਤੀ ਗੌਰ ਹੀ ਨਹੀਂ ਕਰ ਰਹੀ ਜੀ।